ਲੋਕ ਸਭਾ ਹਲਕਾ ਪਟਿਆਲਾ ਤੋਂ ਆਪ ਦੇ ਉਮੀਦਵਾਰ ਬਲਵੀਰ ਸਿੰਘ ਨੇ ਪਾਤੜਾਂ 'ਚ ਪਾਰਟੀ ਵਰਕਰਾਂ ਨਾਲ ਕੀਤੀ ਮੀਟਿੰਗ। ਅੱਜ 19 ਮਾਰਚ ਦਿਨ ਮੰਗਲਵਾਰ ਨੂੰ ਬਾਅਦ ਦੁਪਹਿਰ 1 ਵਜੇ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਵਿੱਚ ਉਤਾਰੇ ਗਏ ਉਮੀਦਵਾਰ ਡਾਕਟਰ ਬਲਵੀਰ ਸਿੰਘ ਨੇ ਸਥਾਨਕ ਢਿੱਲੋਂ ਪੈਲਸ ਵਿੱਚ ਵਰਕਰ ਮਿਲਣੀ ਦਾ ਆਯੋਜਨ ਕਰਕੇ ਵਿਧਾਨ ਸਭਾ ਹਲਕਾ ਸ਼ੁਤਰਾਣਾ ਵਿੱਚ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ। ਇਸ ਵਰਕਰ ਮਿਲਣੀ ਦੌਰਾਨ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਅਤੇ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਵੀ ਮੌਜੂਦ ਸਨ।
ਅੱਜ ਅਸੀਂ ਸ਼ੁਰੂਆਤ ਕੀਤੀ ਹੈ ਜੀ। ਮੈਂ ਸਾਰੇ ਜਿੰਨੇ ਅਸੈਂਬਲੀ ਸੈਗਮੈਂਟ ਹੈ, ਸਾਰਿਆਂ ਵਿੱਚ ਜਾ ਰਿਹਾ। ਅਸੀਂ ਸਮਾਣੇ ਤੋਂ ਸ਼ੁਰੂ ਕੀਤੀ ਹੈ ਜੀ ਔਰ ਸਾਡੇ ਜਿਹੜੇ ਮੰਤਰੀ ਸਾਹਿਬ ਹੈ ਚੇਤਨ ਜੋੜਾਮਾਜਰਾ, ਤੁਸੀਂ ਦੇਖਿਆ ਹੋਣਾ ਠਾਠਾਂ ਮਾਰਦਾ ਇਕੱਠ ਇੱਥੇ ਵੀ ਦੇਖਿਆ ਤੁਸੀਂ। ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ, ਲੋਕ ਤਿਆਰ ਹੈ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ। ਤੇ ਕਿਉਂਕਿ ਜਿਹੜੀ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੀ ਚੋਣ ਹੋ ਜਾ ਰਹੀ ਹੈ ਔਰ ਲੋਕ ਇਹਨਾਂ ਤੋਂ ਹਿਸਾਬ ਲੈਣਾ ਚਾਹੁੰਦੇ 10 ਸਾਲ ਦਾ। ਔਰ ਜਿਹੜੇ ਸਾਡੇ ਇੱਥੇ ਵਾਲੇ ਜਿਹੜੇ ਕੈਂਡੀਡੇਟ ਆਪਣੇ ਆਪ ਨੂੰ ਕਹਿੰਦੇ ਆ, ਇਹਨਾਂ ਨੇ ਤਾਂ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਬਣਿਆ, ਇਹਨਾਂ ਨੇ ਤਾਂ 40-40 ਸਾਲ ਦਾ ਹਿਸਾਬ ਦੇਣਾ ਸਾਨੂੰ। ਇਹਨਾਂ ਤੋਂ ਹਿਸਾਬ ਲੈਣਗੇ ਲੋਕ। ਸਾਡਾ ਸਾਥ ਉਹਨਾਂ ਨੇ 22 'ਚ ਵੀ ਦਿੱਤਾ, 24 'ਚ ਉਸ ਤੋਂ ਵੱਧ ਚੜ੍ਹ ਕੇ ਦੇਣਗੇ। ਇਹਦਾ ਮਤਲਬ ਸੀਗਾ ਵੀ ਜਿਹੜੇ ਸਾਡੇ ਆਪਣੇ ਵਲੰਟੀਅਰ ਆ, ਜਿਹੜੇ ਸਾਡੇ, ਉਹਨਾਂ ਨੂੰ ਇੱਕ ਵਾਰੀ ਮਿਲਿਆ ਜਾਵੇ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਇਹਨਾਂ ਦੇ ਨਾਲ ਮਿਲ ਕੇ ਲੋਕਾਂ ਦੇ ਨਾਲ ਰਾਬਤਾ, ਆਪਣਾ ਵਿਚਾਰ ਉਹਨਾਂ ਤੱਕ ਪਹੁੰਚਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਵੀ ਕਿਹੜੀਆਂ ਸਾਜ਼ਿਸ਼ਾਂ ਇਹ ਕਰ ਰਹੇ ਆ ਤੁਹਾਡੇ ਖਿਲਾਫ, ਕਿਸ ਤਰ੍ਹਾਂ ਤੁਹਾਨੂੰ ਇਹ ਜਿਹੜਾ ਹੈਗਾ ਲੋਕਾਂ ਨੂੰ ਭਰਮਾ ਕੇ ਆਈ ਵਾਰੀ ਇਹ ਲਾਸਟ ਜਿਹੜਾ ਹੁੰਦਾ ਵੀ ਉਹਦੇ ਥੋੜ੍ਹਾ ਜਿਹਾ ਤੇਲ ਦਾ ਰੇਟ ਘਟਾਤਾ, ਡੀਜ਼ਲ ਦਾ ਰੇਟ, ਲੂੰਬੜ ਚਾਲਾਂ ਚੱਲ ਕੇ ਇਹ ਤੁਹਾਡੀਆਂ ਵੋਟਾਂ ਲੈ ਜਾਂਦੇ ਆ ਲੁੱਟ ਕੇ ਭੋਲੇ ਭਾਲੇ ਲੋਕਾਂ ਦੀਆਂ ਔਰ ਫਿਰ ਉਹਨਾਂ ਨੂੰ ਲਗਾਤਾਰ ਲੁੱਟਦੇ ਆ 5 ਸਾਲ। ਤੋ ਸਾਡਾ ਮਕਸਦ ਇਹ ਹੈਗਾ ਕਿ ਲੋਕਾਂ ਨਾਲ ਰਾਬਤਾ ਕਰੀਏ। ਅਸੀਂ ਵੈਸੇ ਵੀ ਲੋਕਾਂ 'ਚ ਰਹਿੰਦੇ ਹਾਂ, ਐਜ਼ ਮਿਨਿਸਟਰ ਵੀ, ਐਜ਼ ਐਮਐਲਏ ਵੀ, ਲੋਕਾਂ ਦੇ ਵਿੱਚੋਂ ਵਿਚਰਦੇ ਹਾਂ। ਜੋ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਧੱਕਾ ਹੋਇਆ, ਜੋ ਸਾਡੇ ਬੱਚਿਆਂ ਨਾਲ ਧੱਕਾ ਹੋਇਆ, ਇਹਨਾਂ ਨੇ ਠੇਕੇ ਸਿਸਟਮ ਸ਼ੁਰੂ ਕਰਤੇ, ਮਿਲਟਰੀ 'ਚ ਵੀ ਠੇਕਾ ਸਿਸਟਮ ਸ਼ੁਰੂ ਕਰਤਾ, ਐਜੂਕੇਸ਼ਨ 'ਚ, ਸਿਹਤ ਦੇ ਵਿੱਚ, ਸਿੱਖਿਆ ਦੇ ਵਿੱਚ ਸਾਰੇ ਕਰਮਚਾਰੀ ਠੇਕੇ ਤੇ ਜੀ। ਪੱਕੇ ਸਿਰਫ ਇਹਨਾਂ ਦੇ ਧੀਆਂ ਪੁੱਤ ਹੁੰਦੇ ਸੀ, ਉਹ ਪੱਕੇ ਐਮਐਲਏ ਸੀਗੇ। ਲੋਕਾਂ ਨੇ ਉਹਨਾਂ ਨੂੰ ਝਾੜੂ ਮਾਰ ਕੇ ਪਾਸੇ ਕੀਤਾ। ਔਰ ਇਸ ਵਾਰੀ ਵੀ ਜਿਹੜੇ ਚਾਰ ਚਾਰ ਵਾਰੀ ਦੇ ਐਮਪੀ ਆ, ਕੇਂਦਰ ਦੇ ਮੰਤਰੀ ਆ, ਮੁੱਖ ਮੰਤਰੀ ਦੀ ਵਾਈਫ ਹੈ, ਇਸ ਵਾਰੀ ਝਾੜੂ ਚੱਲੇਗਾ ਜੀ, ਉਹਨਾਂ ਨੂੰ ਸਬਕ ਸਿਖਾਇਆ ਜਾਏਗਾ। ਸਾਡਾ ਜਿਹੜਾ ਮੁੱਖ ਏਜੰਡਾ ਹੈਗਾ ਲੋਕਾਂ ਦੇ ਮੁੱਦੇ ਆ ਜੀ, ਚਾਹੇ ਉਹ ਕਿਸਾਨ ਮਜ਼ਦੂਰ ਦੇ ਆ, ਤੁਹਾਡੇ ਕੋਲ ਬੈਠੇ ਹੋਏ ਆ, ਗੁਆਂਢ 'ਚ ਬੈਠੇ ਆ, ਉਹ ਸਾਡਾ ਮੁੱਦਾ ਜੀ। ਜਿਹੜਾ ਸਾਡੇ ਬੱਚੇ ਆ ਰੁਜ਼ਗਾਰ ਹੈ, ਉਹ ਬਹੁਤ ਵੱਡਾ ਮੁੱਦਾ। ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ, ਉਹ ਸਾਡਾ ਮੁੱਦਾ। ਚੰਗੀ ਸਿੱਖਿਆ ਦੇਣੀ, ਉਹ ਸਾਡਾ ਮੁੱਦਾ। ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਇੱਥੇ ਦੇਣਾ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ, ਨਾ ਕਿਸੇ ਨੂੰ ਮਜਬੂਰੀ ਦੇ ਵਿੱਚ ਇਲਾਜ ਕਰਾਉਣ ਲਈ ਜਾਣਾ ਪਵੇ, ਨਾ ਮਜਬੂਰੀ ਦੇ ਵਿੱਚ ਕਿਸੇ ਦੇ ਬੱਚਿਆਂ ਨੂੰ ਪੜ੍ਹਾਉਣ ਲਈ ਖਰਚਾ ਕਰਨਾ ਪਵੇ। ਸਾਡਾ ਮੁੱਦਾ ਹੈਗਾ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਹੈਗੀਆਂ, ਉਹ ਸਰਕਾਰਾਂ ਪਿੰਡਾਂ ਤੋਂ ਚਲਾਉਣੀਆਂ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਏਜੰਡਾ, ਉਹ ਸਾਡਾ ਏਜੰਡਾ ਤੇ ਸਰਕਾਰਾਂ ਨੂੰ ਲੋਕਾਂ ਕੋਲ ਲੈ ਕੇ ਜਾਣਾ। ਭਗਵੰਤ ਮਾਨ ਸਰਕਾਰ ਲੋਕਾਂ ਦੇ ਦੁਆਰ। ਇਹ ਬਹੁਤ ਅੱਛਾ ਸਵਾਲ ਹੈ ਇਹਨਾਂ ਦਾ ਜੀ, ਇਹ ਬਹੁਤ ਅੱਛਾ ਸਵਾਲ ਹੈ। 40 ਸਾਲ ਤੋਂ ਵੀ ਪੁਰਾਣਾ ਮੁੱਦਾ ਜੀ ਇਹ। ਬਿਮਾਰੀ ਦਾ ਘਰ ਹੈ ਜੀ, ਬਰਬਾਦੀ ਦਾ ਘਰ ਹੈ।
ਇਸੇ ਚੀਜ਼ ਨੂੰ ਅਸੀਂ ਜਿਹੜਾ ਪਾਣੀ ਹੈ ਉਹ ਹਰਿਆਣੇ ਨੇ ਉੱਪਰ ਤੁਸੀਂ ਦੇਖਿਆ ਹੋਣਾ ਕਸੱਲਿਆ ਡੈਮ ਬਣਾ ਦਿੱਤਾ ਜੀ। ਆਪਾਂ ਇਹਦਾ ਇੱਕ ਤਾਂ ਜਿਹੜਾ ਕੋਰਸ ਹੈ ਉਹ ਠੀਕ ਨਹੀਂ ਹੈ, ਇਹਦੀ ਸਟੱਡੀ ਹੋਈ ਸੀ ਪਹਿਲਾਂ, ਮੈਂ ਸਾਰੀ ਪੜ੍ਹੀ ਹੈ ਜੀ। ਉਹਦਾ ਕੋਰਸ ਜਿਹੜਾ ਹੈਗਾ ਜਿੱਥੋਂ ਇਹ ਘੁੰਮ ਕੇ ਐਂ ਵਲ ਪਾਉਂਦਾ ਨਾ ਜੀ, ਉੱਥੋਂ ਜਾ ਕੇ ਪਿੰਡਾਂ ਜਾ ਕੇ ਬਰਬਾਦੀ ਕਰਦਾ। ਉਹਦਾ ਕੋਰਸ ਸਿੱਧਾ ਕਰਨਾ ਚਾਹੇ ਅਸੀਂ ਕਿਸਾਨਾਂ ਨੂੰ ਪੈਸੇ ਦਈਏ, ਆਪਾਂ ਹਾਈਵੇ ਵਾਸਤੇ ਜ਼ਮੀਨ ਖਰੀਦਦੇ ਹਾਂ, ਇਸ ਕੰਮ ਲਈ ਵੀ ਖਰੀਦ ਲਾਂਗੇ, ਕਿਸਾਨਾਂ ਨੂੰ ਕੰਪਨਸੇਟ ਕਰਾਂਗੇ। ਉਹਦੇ ਨਾਲ ਕੀ ਹੈ ਕਿ ਅਸੀਂ ਛੋਟੇ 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 ਚੈੱਕ ਡੈਮ ਬਣਾਵਾਂਗੇ, ਜਿਹੜਾ ਘੱਗਰ 'ਚ ਪਾਣੀ ਜਾਊਗਾ ਉਹ ਸਾਫ਼ ਹੋ ਕੇ ਜਾਊਗਾ। ਅਸੀਂ ਸ਼ੁਰੂਆਤ ਕਰਾਂਗੇ ਉਹਦੀ, ਔਰ ਜੋ ਹੁਣ ਤੱਕ ਕਿਹਾ ਮਾਨ ਸਾਹਿਬ ਨੇ ਉਹ ਕਰਕੇ ਦਿਖਾਇਆ ਜੀ। ਪਾਣੀ ਟੇਨਾਂ ਤੱਕ ਪਹੁੰਚ ਗਿਆ ਨਾ ਜੀ। ਹੁਣ ਸਾਡਾ ਅਗਲਾ ਕੰਮ ਹੈ ਕਿ ਜਿਹੜਾ ਘੱਗਰ ਹੈ ਇਹਦੇ ਵਿੱਚੋਂ ਛੋਟੇ ਛੋਟੀਆਂ ਨਹਿਰਾਂ ਕੱਢ ਕੇ, ਬਨੂੜ ਨਹਿਰ ਪਹਿਲਾਂ ਹੀ ਹੈਗੀ ਹੈ ਜੀ, ਉਹਨੂੰ ਲਿਫਟ ਇਰੀਗੇਟ ਕਰਕੇ ਉਹਨੂੰ ਵਾਹੀਯੋਗ ਬਣਾ ਕੇ ਉਹਨੂੰ ਮੰਨ ਲਓ ਨਾ ਜੀ। ਤੁਸੀਂ ਦੇਖੋ ਬਹੁਤ ਸਾਰੀਆਂ ਫੈਕਟਰੀਆਂ ਜਿਹੜੀਆਂ ਸ਼ੂਗਰ ਫੈਕਟਰੀ ਹੁੰਦੀ ਸੀ, ਸ਼ੂਗਰ ਮਿਲ ਹੁੰਦੀ ਸੀ, ਉੱਥੇ ਹੁਣ ਕੀ ਹੈ ਜੀ? ਤੁਹਾਨੂੰ ਪਤਾ ਸ਼ਰਾਬ ਦੀਆਂ ਫੈਕਟਰੀਆਂ ਉੱਥੇ ਉਹ ਪਾਣੀ ਇਹ ਧਰਤੀ 'ਚ ਟੀਕੇ ਵੀ ਲਾਉਂਦੇ ਆ। ਉਹ ਅਸੀਂ ਸਾਰੀ ਕਾਰਵਾਈ ਕਰ ਰਹੇ ਆ। ਉਹ ਜਿਹੜਾ ਪਾਣੀ ਆ ਉਹ ਟਰੀਟ ਕਰਕੇ ਹੀ ਬਾਹਰ ਜਾਏਗਾ ਫੈਕਟਰੀਆਂ ਦੇ ਵਿੱਚੋਂ, ਉਹਦੇ ਤੇ ਅਸੀਂ ਆਲਰੇਡੀ ਸਟ੍ਰਿਕਟ ਆ। ਜਿਹੜੀ ਘੱਗਰ ਦੇ ਪੋਲੂਸ਼ਨ ਦੀ ਸਮੱਸਿਆ, ਜਿਹੜੀ ਹੜ੍ਹਾਂ ਦੀ ਸਮੱਸਿਆ, ਔਰ ਇਹਨੂੰ ਲਾਇਬਿਲਿਟੀ ਨੂੰ ਇੱਕ ਸੈੱਟ ਬਣਾ ਕੇ, ਉਹਨੂੰ ਸੈੱਟ ਬਣਾ ਕੇ ਲੋਕਾਂ ਤੱਕ ਸਾਫ਼ ਪਾਣੀ ਪਹੁੰਚਾਉਣਾ।
ਹਾਂਜੀ, ਤੁਸੀਂ ਸਿਹਤ ਮੰਤਰੀ।